ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪੱਡੇ ਪਹੁੰਚ ਕੇ ਬਾਈ ਸਰਵਨ ਸਿੰਘ ਕੋਲ ਜੀ। ਦੇਖੋ ਅੱਜ ਵੀ ਬਾਈ ਕੋਲ ਸੱਤ ਅੱਠ ਦੇ ਲੈ ਪਸ਼ੂ ਸੇਲ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ, ਸਿਹਤਾਂ ਵਧੀਆ?
ਹਾਂ ਬਾਈ ਜੀ ਸਰ, ਮੇਰਾ ਮੇਰਾ ਜੀ।
ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਸ ਜੀ ਬਸ,
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਪ੍ਰਸ਼ਾਦਾ ਪਾਣੀ ਜਿੰਨਾ ਵੀ ਦੇਣਾ ਵਾ ਸੇਵਾ ਭਾਵਨਾ ਨਾਲ ਦਿਓ ਤੇ ਸਮਾਂ ਜ਼ਰੂਰ ਦਿਆ ਕਰੋ।
ਸਰਕਾਰ ਬਸ ਜੀ, ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ।
ਅੱਜ ਸਮੇਂ ਦੀ ਲੋੜ ਵਾ, ਠੀਕ ਆ ਨਾ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਬਜ਼ੁਰਗ ਥੋੜ੍ਹੇ ਇਕੱਲੇ ਪੈਂਦੇ ਜਾਂਦੇ ਆ।
ਹਾਂਜੀ ਹਾਂਜੀ,
ਪਿੱਛੇ ਬਜ਼ੁਰਗ ਹੁੰਦੇ ਸੀ, ਸੱਥਾਂ 'ਚ ਬਹਿ ਜਾਂਦੇ ਹੁੰਦੇ ਸੀ, ਤੇ ਹੁਣ ਬਜ਼ੁਰਗ ਜਿਹੜੇ ਇਹਨਾਂ ਵਿਚਾਰੇ ਇਕੱਲੇ ਰਹਿ ਜਾਂਦੇ ਆ।
ਇਕੱਲੇ ਰਹਿ ਗਏ।
ਹੁਣ ਸੱਥਾਂ ਵਾਲਾ ਕੰਮ ਵੀ ਹੈ ਨਹੀਂ, ਹਨਾ?
ਬਸ ਜੀ ਬਸ ਬਸ, ਬਿਲਕੁਲ
ਸਾਰੇ ਇਕੱਲੇ ਇਕੱਲੇਪਣ 'ਚ ਰਹਿ ਗਏ ਆ।
ਹਾਂਜੀ
ਤੇ ਵੱਧ ਤੋਂ ਵੱਧ ਉਹਨਾਂ ਨੂੰ ਸਾਂਭੋ, ਸਮਾਂ ਦਿਆ ਕਰੋ, ਬੈਠਿਆ ਕਰੋ, ਭਾਵੇਂ ਰਾਤ ਦੇ ਸਮੇਂ ਵਿਆਹ ਕਰੋ, ਹਨਾ?
ਹਾਂਜੀ ਹਾਂਜੀ,
ਤੇ ਇੰਨੀਆਂ ਕੀ ਬੇਨਤੀਆਂ, ਅਨਮੋਲ ਖਜ਼ਾਨੇ ਆ, ਸਾਂਭ ਕੇ ਰੱਖੋ, ਇਹਨਾਂ ਦੀ ਬੜੀ ਲੋੜ ਆ। ਤੁਹਾਡੇ ਘਰ ਆ ਤੇ ਤੁਹਾਡੇ ਘਰ ਭਰੇ ਭਰੇ ਲੱਗਦੇ ਆ, ਜਦੋਂ ਚਲੇ ਜਾਂਦੇ ਘਰ ਦੀਆਂ ਰੌਣਕਾਂ ਚਲੇ ਜਾਂਦੀਆਂ ਵਾ।
ਬਸ ਜੀ ਬਸ, ਬਸ ਜੀ ਬਸ।
ਤੇ ਬੇਨਤੀਆਂ ਵਾ ਕਿ ਵੱਧ ਤੋਂ ਵੱਧ ਸੇਵਾ ਸਤਿਕਾਰ ਉਹਨਾਂ ਦਾ ਕਰਿਆ ਕਰੋ। ਤੇ ਬਾਕੀ ਸੰਦੀਪ ਜੀ, ਮਾਲ ਤੇ ਮੱਝਾਂ ਵੀ ਆ, ਗਾਵਾਂ ਵੀ ਆ।
ਅੱਛਾ, ਸਾਰਾ ਕੁਛ ਹੀ।
ਹੁਣ ਤੁਸੀਂ ਇਹ ਦੱਸੋ ਵੀ ਮੱਝਾਂ ਤੋਂ ਚਾਲੂ ਕਰੀਏ ਗਾਂ?
ਉਧਰ ਹੀ ਆ ਜਾਓ ਫਿਰ, ਉਧਰ ਹੀ ਆ ਜਾਓ ਫਿਰ, ਮੱਝਾਂ ਦਾ ਪਾਸਾ ਦੇਖੋ।
ਆ ਜਾਓ, ਆ ਜਾਓ।
ਆਪਣਾ ਬਾਈ ਜੀ ਇਹ ਚੰਗੀਆਂ ਮਈਆਂ ਲੈ ਕੇ ਉਧਰ ਹੀ ਆਈਆਂ ਜੀ।
ਗੱਬਣਾ ਚੰਗੀਆਂ ਝੋਟੀਆਂ ਵੇਖ। ਨਹੀਂ ਸੰਦੀਪ ਜੀ, ਮੈਂ ਇਧਰੋਂ ਲਈ ਆ।
ਅੱਛਾ, ਵਾਹ ਵਾਹ, ਠੀਕ ਹੈ, ਚੰਗੀ ਮੈਂ ਨਾ ਭਾਜੀ।
ਵੇਖ ਵੇਖ ਸੰਭੂ ਵਿਖਾ, ਅੱਗੇ ਵੀ ਵਿਖਾ ਦੇ ਥਾਣ ਪਾ ਇੱਧਰ। ਬਾਹਲੀ ਚੰਗੀ ਮੈਂ ਵਾਂ ਤੇ ਬੜਾ ਥਾਂ ਸਿੰਘ ਸੁੰਗ ਬੜਾ ਲੱਗਾ।
ਲੋ ਜੀ ਤੇ ਬਾਜੀ ਵਧੀਆ ਐ ਕੁਆਲਿਟੀ ਮੱਝ ਹੈ।
ਇੱਧਰ ਵੇਖ ਕੁਆਲਿਟੀ ਕਿੰਨੀ ਸਿੰਘ ਸੰਗ ਦੀ। ਵੇਖ ਸੰਭੂ ਵਿਖਾ, ਇੱਧਰ ਵੇਖ, ਇਹਨੂੰ ਤੋਰ ਦੋ ਲਾ, ਵਿੱਚੇ ਵਿੱਚੇ ਤੁਰੀ ਜਾ।
ਹਾਂ ਬਸ ਠੀਕ ਹੈ। ਲੋ ਲੋ ਜੀ, ਵੇਖੋ ਵੱਡੀ ਮੱਝ ਆ ਤੇ ਦੇਖੋ ਕਰਾਂ ਦੀ।
ਪਰੇ ਕਰੀ
ਬਸ ਓਏ
ਲੋ
ਨਾ ਨਾ
ਮਜੇ ਸੰਦੀਪ,
ਲੋ ਵੇਖੋ ਜੀ ਕਰਾਂ ਨਹੀਂ ਚੰਗਾ ਬਣ ਝੋਟੀ।
ਬਹੁਤ ਝੋਟੀ ਚੰਗੀ ਆ, ਤਿਆਰ ਹੀ ਆ ਸਮਝ ਲੈ, ਤਿਆਰ ਹੀ ਆ, ਤਿਆਰ ਹੀ ਆ, ਤਿਆਰ ਹੀ ਆ, ਬਹੁਤ
ਹਾਂ ਤਿਆਰ ਹੀ ਆਓ। ਬਸ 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 ਆ ਜਾਓ ਜੀ।
ਵੱਡੀ ਝੋਟੀ, ਵੇਲ ਬਾਲ ਬੜੀ ਲੰਬੀ ਆ।
ਵੱਡੀ ਆ ਜਾਓ। ਹਾਂਜੀ
ਸੰਦੀਪ ਜੀ, ਮੁੱਲ ਸੱਤਰ ਤੇ ਪੰਜ ਸੌ ਛੋੜ, ਸਾਢੇ ਉਨੱਤਰ ਹਜ਼ਾਰ ਦੀ ਮੈਂ ਤੇ ਰੇਟ ਫਿਕਸ।
ਨਹੀਂ ਠੀਕ ਹੈ ਭਾਈ ਜੀ, ਫੇਰ ਰੇਟ ਨਹੀਂ ਨਹੀਂ ਚਲੋ
ਹੁਣ ਇਹ ਤੋਂ ਪਰੇ ਤੇ ਕਿਤੇ ਹੈ ਨਹੀਂ, ਰੱਬ ਦਾ ਨਾਂ ਹੀ ਆ। ਇਹ ਚ ਘਰ ਵਾਲਾ ਵੀ ਨਹੀਂ ਕੋਈ ਦਿੰਦਾ ਇੱਧਰ, ਠੀਕ ਹੈ?
ਘਰ ਨਾ ਬਾਤ। ਨਹੀਂ ਨਹੀਂ ਠੀਕ ਹੈ ਭਾਈ ਜੀ, ਰੇਟ ਬਿਲਕੁਲ ਬਿਲਕੁਲ ਜੀ ਜੈ ਜੀ।
ਬੜੀ ਮਿਹਨਤ ਕਰਕੇ ਮਾਲ ਲਈਦਾ ਹੈਗਾ ਵਾ, ਬਿਲਕੁਲ ਜਾਇਜ਼ ਤੇ ਤੋਲ ਕੇ ਰੇਟ ਪਾਇਆ।
ਚਲੋ ਚਲੋ ਠੀਕ।
ਇਹ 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 ਵੀ ਸੰਦੀਪ ਕੱਟੀ ਬੜੀ ਚੰਗੀ।
ਇਹ ਵੀ ਦੇਖੋ ਜੀ, ਬਸ ਠੀਕ ਹੈ।
ਇੱਧਰ ਇੱਕ ਮਿੰਟ ਵੇਖ, ਵੇਖ ਕਿੱਧਰ ਨੂੰ ਸਾਰੀ ਪਛਾਣ ਨੂੰ ਜਾਂਦੀ ਹੈ।
ਇਹ ਵੀ ਕੱਪੜੇ ਹੈ ਨਾ ਜੀ, ਇਹ ਵੀ ਖੋਲੋ ਭਾਈ ਜੀ।
ਬਾਹਲੀ ਚੰਗੀ ਕੱਟੀ ਸੰਦੀਪ,
ਲਓ ਜੀ, ਇਹ ਵੀ ਦੇਖੋ, ਆਹ ਦੇਖੋ ਕਰੋ।
ਵਧੀਆ ਸਿੰਘ ਸੁੰਗ ਸੋਹਣਾ ਵਾ। ਇੱਧਰ ਵਿਖਾ ਲਿਆ ਕਰੋ ਸਿੰਘ।
ਹੂੰ ਹਾਂ ਤੋਰੋ।
ਇਹ ਸੰਦੀਪ ਪਤਲੀਆਂ ਨਹੀਂ, ਭਾਰੀਆਂ ਵਾ ਕੱਟੀਆਂ।
ਹਾਂਜੀ ਹਾਂਜੀ,
ਵੇਖ
ਵਾਹ ਜੀ ਵਾਹ, ਠੀਕ। ਆ ਜਾਓ ਜੀ, ਲਿਆਓ ਜੀ।
ਭਾਰੀਆਂ ਕੱਟੀਆਂ ਵਾ।
ਹਾਂਜੀ,
ਇਹ ਵੀ ਸੰਦੀਪ ਸੱਤਰ ਦੀ, ਪੰਜ ਸੌ ਛੋਟ, ਜਿਹੜੀ ਮਰਜ਼ੀ ਕੋਈ ਲੈ ਲੇ, ਭਾਵੇਂ ਦੋਵੇਂ।
ਦੋਵੇਂ ਲੈ ਲਓ ਬਸ, ਸਾਢੇ ਉਨੱਤਰ ਉਨੱਤਰ ਦੀਆਂ।
ਅੱਗੋਂ ਵੀ ਵਿਖਾ ਦਿਓ ਥਾਣੇ ਦਾ, ਸਭ ਅੱਗੇ ਵਿਖਾ ਦਿਓ, ਇਹ ਪਤਾ ਲੱਗ ਜੇ ਥਾਣ ਥੁਣ ਚੰਗਾ ਸਪੈਸ਼ਲ।
ਆਹ ਦਿਖਾ ਦੇ ਸ਼ੰਭੂ ਕਰਿਓ, ਦਿਖਾ ਦੇ। ਇਹ ਵੀ ਗੱਭਣੀ ਹੈ ਬਾਈ ਜੀ?
ਵੇਖ ਕਿੱਧਰ ਨੂੰ ਆ ਸੰਦੀਪ ਜੀ, ਬਹੁਤ ਚੰਗੀ ਆ।
ਨਹੀਂ, ਠੀਕ ਹੈ।
ਇਹ ਵੀ ਸੰਦੀਪ ਜੀ ਗੱਭਣ ਆ।
ਅੱਛਾ, ਇਹ ਵੀ ਗੱਭਣੀ ਆ।
ਹਾਂ, ਇਹਦੀ ਆ ਟੂਬ ਭਾਰੀ ਜੇ, ਜੇ ਮੈਂ ਇੰਨਾ ਵੀ ਕਿਤੇ ਭਾਰ ਵਿਖਾ ਜੇ ਤੇ ਡਬਲ ਪੈਸੇ।
ਹਾਂਜੀ ਹਾਂਜੀ, ਚਲੋ ਠੀਕ ਹੈ।
ਕਈ ਵਾਰਾਂ ਬੰਦਾ ਸ਼ੱਕ ਕਰਦਾ ਨਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਆ ਦਿਖਾ ਦੇ, ਆ ਦਿਖਾ ਦੇ।
ਆ ਵੇਖੋ, ਇਧਰ ਅੱਗੇ ਵਿਖਾ ਦਿਓ, ਥਾਂ ਥੁਣ ਇਹਦਾ ਵੀ ਵਿਖਾ ਦਿਓ। ਚੰਗੀ ਆ, ਤਿਆਰ ਕੱਟੀ ਆ, ਦੂਜਾ ਹੀ ਸੂਆ
ਠੀਕ ਆ। ਇਹ ਇਹ ਵੀ ਤੋਰੋ ਜੀ। ਭਾਈ, ਮੈਂ ਵਾਧੂ ਮਿਲੀ ਜਾਂਦੇ ਬਾਈ ਜੀ ਹੁਣ ਤਾਂ ਵਾਧੂ।
ਮਿਲ ਹੀ ਜਾਂਦਾ ਮਾਲ ਸੰਦੀਪ ਜੀ, ਪੈਸੇ ਜੇਬ ਚ ਹੋਈ ਜਾਵੇ, ਕੋਈ ਹਜ਼ਾਰ ਉੱਤੇ ਕੋਈ ਥੱਲੇ ਮਿਲਦਾ ਹੀ ਮਿਲਦਾ।
ਬਸ ਜੀ ਬਸ, ਬਿਲਕੁਲ ਬਿਲਕੁਲ ਬਾਜੀ, ਬਿਲਕੁਲ।
ਚੰਗੀ ਆ, ਵੱਡੀ ਆ, ਮੈਂ ਉਦਾਂ ਵੱਡੀ, ਮੈਂ ਛੋਟੀ ਨਹੀਂ ਕੱਟੀ, ਵੱਡੀ ਆ।
ਚੰਗੀ ਆ ਵੱਡੀ ਮੈਂ ਜੀ। ਆ ਜਾਓ ਜੀ, ਆ ਜਾਓ। ਬਸ ਠੀਕ ਬੰਦ ਜੀ। ਹਾਂਜੀ ਬਾਜੀ।
ਇਹ ਸੰਦੀਪ ਜੀ ਮੁੱਲ ਚੌਂਹਠ ਹਜ਼ਾਰ ਹੈ, ਵੀ ਸੱਤਰ ਵਾਲੀ ਆ। ਮੈਂ ਉਹੀ ਜਿੱਦਾਂ ਸਾਨੂੰ ਕਿਸੇ ਨੇ ਕਹਿਣਾ ਉਦਾਂ ਹੀ ਕਹਿਤਾ ਵੀ ਟੂ ਭਾਰੀ ਆ, ਉਹ ਜੇ ਕਰਕੇ ਮੁੱਲ ਚੌਂਹਠ, ਪੰਜ ਸੌ ਸੋਲ, ਸਾਢੇ ਤਰੇਹਠ ਹਜ਼ਾਰ ਰੁਪਏ।
ਹੂੰ, ਬਸ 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 ਬਸ, ਠੀਕ ਆ। ਸਾਢੇ ਤੇ ਵੇਖ ਲਓ ਭਾ, ਵੇਖ ਲਓ ਬਾਈ ਜੀ। ਇਹ ਵੀ ਗੱਭਣੀ ਜੀ, ਇਹ ਵੀ ਗੱਭਣ।
ਆ ਵੇਖ ਲਓ, ਇਹ ਵੀ ਗੱਭਣ। ਆ ਇੱਧਰ ਵੇਖ ਕਿੱਡਾ ਵਧੀਆ ਥਾਣ ਤੋਣ ਲੱਗਾ ਇਹਨੂੰ, ਬਹੁਤਾ ਥਾਣ ਤੋਂ ਪੰਜ ਸੱਤ ਦਿਨ ਲਊਗੀ।
ਇਹ ਇਹ ਵੀ ਤੋਰੀ ਹੈ ਜੀ। ਲਓ, ਡੇਰੀ ਡੂਰੇ ਮਾਲ ਵਧੀਆ ਬਾਈ ਜੀ, ਹੈ ਨੀ?
ਇਹਨੂੰ ਪੱਠੇ ਨਹੀਂ ਪਾਇਆ ਮਾਤਾ ਨੇ, ਕਿਸੇ ਨੇ ਕਿਸੇ ਨੇ ਪੱਠੇ ਨਹੀਂ ਪਾਏ ਇਹਨੂੰ।
ਹਾਂ,
ਦੰਦ ਦੁੰਦ ਬਰਾਬਰ ਹੋਊਗਾ, ਸੂਆ ਮਰਜ਼ੀ ਨਾਲ ਲਾ ਲੇ ਕੋਈ, ਸੂਆ ਜਿਹੜਾ ਮਰਜ਼ੀ ਲਾ ਦੇ।
ਆਸੂ ਜਿਹੜਾ ਮਰਜ਼ੀ ਲਾ ਲਓ। ਬਸ ਜੀ ਬਸ।
ਇੱਧਰ ਆ, ਇੱਧਰ ਇੱਕ ਤਰ੍ਹਾਂ ਵਿਖਾ ਦੇ, ਸਿਰ ਸੁਰ ਚੰਗੀ ਤਰ੍ਹਾਂ ਵਿਖਾ ਦੇ, ਮੂੰਹ ਮਾ ਵਿਖਾ ਦੇ ਚੰਗਾ।
ਲਓ ਜੀ, ਵੇਖ ਆ ਦਿਖਾ ਦੇ, ਆਪਾਂ ਮੂੰਹ ਮਾ ਦਿਖਾ ਦੇ। ਤੋਰ ਲਓ ਜੀ।
ਇੱਥੇ ਤੋਰ ਲੈਣੀ ਸਗੋਂ ਨਹੀਂ ਬਾਹਰ ਘਰ ਤੋਰ ਤੋਂ ਬਾਅਦ ਵੇਖ
ਆ ਜੀ,
ਇੱਥੇ ਅੰਦਰ ਲੈ, ਇੱਥੇ ਵਿਖਾ ਦੇ ਸਾਨੂੰ ਬਾਬਾ।
ਬਸ ਠੀਕ ਹੈ, ਜਾਓ ਜੀ। ਹਾਂਜੀ ਬਾਜੀ।
ਚੱਲ ਫਿਰ ਸੰਦੀਪ, ਜਿਹਨੇ ਚਾਹ ਪਾਣੀ ਪੀਣਾ ਉਹਦੇ ਵਾਸਤੇ ਹੈ ਬੜੀ ਵਧੀਆ, ਸਾਫ ਸੂਫ ਬੜੀ ਆ।
ਹਾਂ,
ਦਿਨ ਪੰਜ ਛੇ ਲੈ ਜਾਣੇ ਹਨ ਹੈਗੇ। ਮੁੱਲ ਬਤਾਲੀ ਹਜ਼ਾਰ ਪੰਜ ਸੌ ਸੋਲ, ਸਾਢੇ ਇਕਤਾਲੀ ਦੀ,
ਸਾਡੇ ਕੀ ਹਾਲ ਜੀ? ਵੇਖ ਲਓ ਹੁਣ ਕੀ ਦੰਦ ਬੂਰੇ ਮਿਲ ਲਏ।
ਤੇ ਦੰਦ ਪੂਰੇ ਮਿਲਣਗੇ ਤੇ ਸੂਆ ਮਰਜ਼ੀ ਦਾ, ਕੋਈ ਦੂਜਾ ਚੌਥਾ ਪੰਜਵਾਂ ਜਿਹੜਾ ਮਰਜ਼ੀ ਲਾ ਦੇ।
ਚਲੋ ਚਲੋ, ਸਾਡੇ
ਮੁੜ ਕੇ ਮੈਂ ਦੱਸਿਆ ਕਮੈਂਟ 'ਚ ਲੋਕਾਂ ਦੱਸਣ ਲੱਗ ਪੈਣਾ, ਆਪੇ ਹੀ ਲਾ ਲੇ।
ਹਾਂ ਆਪੇ ਲਾ ਲਓ ਭਾਈ।
ਠੀਕ ਵਾ ਨਾ?
ਸਹੀ ਸਹੀ ਗੱਲ।
ਜਿੰਨਵਾ ਹੋਵੇ ਨਾ।
ਚਲੋ, ਇਹ ਗੱਭਣ ਹੈ ਜੀ?
ਇਹ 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 ਵੀ ਵੱਛੀ ਨਾ ਬੜੀ ਚੰਗੀ ਆ ਵੱਛੀ ਸੰਦੀਪ, ਵੇਖ ਜਰਸੀ ਕ੍ਰੋਸ ਵਾ ਤੇ ਠੰਡੀ ਠੰਡੀ ਵੱਛੀ ਆ।
ਹਾਂ ਭਾਈ, ਜਰਸੀ ਪਾਵਰ ਸੋਹਣੀ ਆ। ਹੂੰ ਹੂੰ, ਨਹੀਂ ਠੀਕ ਹੈ।
ਵੇਖ ਜਿੱਦਾਂ ਮਰਜ਼ੀ, ਜਿੱਦਾਂ ਇੰਨੇ ਠੰਡੀ ਲੱਭਦੀ ਕਿੱਥੇ, ਥਾਣ ਥੂਣ ਬੜਾ ਸਪੈਸ਼ਲ ਲੱਗਾ ਵਾ।
ਹਾਂ, ਨਹੀਂ, ਇਹ ਇਹ ਵੀ ਤੋਰੀਏ। ਲਓ ਜੀ, ਜਰਸੀ ਵੈੜ ਕ੍ਰੋਸ, ਆ ਦੇਖੋ।
ਜਰਸੀ ਕ੍ਰੋਸ ਵਾ, ਮੂੰਹ ਮਾਂ ਬੜਾ ਸੰਦੀਪ ਸਪੈਸ਼ਲ ਲੱਗਾ ਆ।
ਹੂੰ,
ਵੇਖ ਜਿਹੜੀ ਵੇਖਣ ਵਾਲੀ ਚੀਜ਼ ਵਾ ਇਹਦੀ।
ਥੋੜਾ ਸ਼ਾਹੀ ਵਾਲਾ ਮਿਕਸ ਆ।
ਹਾਂ, ਥੋੜੀ ਜਿਹੀ ਮਿਕਸ ਆ ਸਾਹੀਵਾਲ ਨਾ, ਪਰ ਠੰਡੀ ਬਹੁਤ ਜ਼ਿਆਦਾ।
ਹਾਂ, ਹਾਂਜੀ, ਇਹ ਇਹ
ਐਨੂੰ ਲੰਬੀ ਤੋਰ ਦੇ ਐਨੂੰ ਤੋਰ, ਵੱਡੀ ਵੈੜ, ਬਹੁਤ ਵੱਡੀ ਵੈੜ, ਥੋੜੀ ਜਿਹੀ ਨਾ ਸਾਹੀਵਾਲ ਨਾਲ ਮਿਕਸ ਵਾ, ਥਣ ਥੁਣ ਬੜਾ ਸਪੈਸ਼ਲ ਲੱਗਾ ਇਹਨੂੰ।
ਵੱਡੀ ਗੱਲ। ਹਾਂ,
ਲੈ
ਆ ਜਾਓ ਜੀ, ਆ ਜਾਓ।
ਇਹਦੀ ਸੰਦੀਪ ਮੰਗ ਬੜੀ ਸੀ, ਥੋੜੀ ਕ੍ਰੋਸ ਲਿਆਓ ਤੇ ਕੁਦਰਤੀਆਂ ਬੰਦਾ ਲੈਣ ਜਾਵੇ ਤੇ ਕਿੱਥੇ ਮਿਲਦੀ ਹੈਗੀ ਆ, ਹਨਾ।
ਹਾਂਜੀ, ਉਹ ਹਾਂਜੀ, ਨਹੀਂ ਬਿਲਕੁਲ।
ਤੇ ਬਾਕੀ ਸਭ ਤੋਂ ਇਹ ਆ ਵੀ ਠੰਡੀ ਜ਼ਿਆਦੀ ਆ, ਕਿ ਕੋਈ ਇਹ ਨਹੀਂ ਕੋਈ ਗੱਲ ਹੈਗੀ ਵੀ ਗਰਮੀ ਵਾਲੀ ਗੱਲ ਨਹੀਂ ਹੈਗੀ, ਜਿੱਦਾਂ ਮਰਜ਼ੀ ਆਵੇ, ਜਿੱਦਾਂ ਮਰਜ਼ੀ ਚਵਾਈ ਕਰੀ ਜਾਓ, ਵੀ ਇਹ ਨਹੀਂ ਗਾ ਥਣ ਥੁਣ ਬੜਾ ਸਪੈਸ਼ਲ।
ਹਾਂਜੀ ਹਾਂਜੀ,
ਇਹ ਵੀ ਸੰਦੀਪ ਜੀ ਬਤਾਲੀ ਹਜ਼ਾਰ ਦੀ, ਪੰਜ ਸੌ ਸੋਠ, ਸਾਢੇ ਇਕਤਾਲੀ ਹਜ਼ਾਰ।
ਸਾਢੇ ਇਕਿਆਲੀ, ਚਲੋ ਠੀਕ ਹੈ।
ਹਾਂਜੀ, ਜਰਸੀ ਗੱਬਣ ਹਫਤਾ ਲਊਗੀ ਪਰ ਬਣਨ ਵਾਲੇ ਰਿਕਾਰਡ ਤੋੜ ਦੂ।
ਜਰਸੀ ਇਹ ਵੀ ਗੱਭਣ।
ਵੇਖ ਵੇਖ ਕਿੱਥੇ ਵੱਡੇ ਦੂਜਾ ਸੂਆ ਵੇਖ,
ਹਾਂ, ਦੂਜਾ ਸੂਆ ਭਾਜੀ, ਦੂਜਾ ਸੂਆ। ਲੋ ਵੇਖੋ ਕਰਾਂ ਇਹ ਵੀ।
ਬਾਕੀ ਇੱਧਰ ਵੇਖੋ ਆ ਸੰਦੀਪ ਜੀ ਇੱਧਰ ਵੇਖ, ਹਨਾ, ਕਿ ਬਾਹਲੀ ਜਾਤ ਐਨ ਤੋੜ ਦੇ, ਐ ਤੋੜ ਦੇ ਅੰਦਰ
ਹਾਂ, ਮੂੰਹ ਮਾ ਦੇਖੋ ਕਰਾਂ। ਆ ਆ ਠੀਕ ਆ, ਲੈ ਇਹ ਐਂ ਦੋ। ਵਾਹ, ਵੇਖੋ ਕਰਾਂ,
ਤੇ ਸੋਹਣੀ ਵੱਛੀ।
ਸੋਹਣੀ ਸੋਹਣੀ ਜੀ।
ਇਹ ਹਫਤਾ ਲੈ ਗਈ ਨਾ ਤੇ ਬਹੁਤ ਜ਼ਿਆਦੀ ਬਣਨੀ ਵੱਛੀ।
ਆ ਜਾਓ ਜੀ।
ਇਹਦਾ ਸੰਦੀਪ ਜੀ ਮੁੱਲ ਅਠੱਤੀ ਤੇ ਪੰਜ ਸੌ ਛੋੜ ਸਾਢੇ ਸੈਂਤੀ ਹਜ਼ਾਰ।
ਹੂੰ ਪੰਜ ਸੌ ਹੀ ਛੋੜ, ਸਾਢੇ, ਬਸ ਠੀਕ ਆ, ਸਾਢੇ ਸੈਂਤੀ ਹਜ਼ਾਰ।
ਇਹ ਸੰਦੀਪ ਜੀ ਕੱਲ੍ਹ ਦੀ ਵੱਛੀ ਸੂਈ ਆ, ਟੌਪ ਦਾ ਜਰਸੀ ਦਾ ਬੱਚਾ ਦਿੱਤਾ, ਵੱਛੀ ਟੌਪ ਦੀ, ਪਹਿਲਾ ਸੂਆ, ਚਾਰ ਦੰਦ।
ਹੂੰ, ਬੱਚੀ ਪਹਿਲਾ ਹੀ ਸੂਆ ਹੈ ਜੀ, ਚਾਰ ਹੋ ਗਏ, ਪਹਿਲਾ ਸੂਆ।
ਹਾਂ, ਚਾਰ ਦੰਦ ਹੋਣਗੇ ਘੱਟੋ ਘੱਟ।
ਲਓ ਜੀ,
ਅੱਗੋਂ ਥਣ ਵਿਖਾ ਦੇ ਤੁਹਾਨੂੰ ਇੱਕ ਵਾਰ, ਬੜਾ ਸਪੈਸ਼ਲ ਥਣ ਥੁਣ ਲੱਗਾ ਇਹਨੂੰ, ਮੋਟਾ ਮੋਟਾ ਥਣ ਲੱਗਾ ਹੈਗਾ, ਕੋਈ ਰੱਸੀ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ।
ਵਿਖਾ ਛੱਡੋ। ਤੋਰੋ ਜੀ ਇਹ ਵੀ ਤੋਰੋ, ਬਸ ਠੀਕ ਆ,
ਤੇ ਮੂੰਹ ਮਾਂ ਵੀ ਵੇਖ ਕਿੰਨਾ ਚੰਗਾ, ਮੂੰਹ ਮਾਂ ਵੀ ਬਹੁਤ ਚੰਗਾ ਹੈਗਾ ਜੀ।
ਤੋਰੋ ਜੀ। ਲਓ ਜੀ, ਇਹ ਵੀ ਦੇਖੋ। ਆ ਜਾਓ ਜੀ। ਹਾਂਜੀ,
ਇਹ ਸੰਦੀਪ ਮੁੱਲ ਤੇਤੀ, ਪੰਜ ਸੌ ਸੋਠ, ਸਾਢੇ ਬੱਤੀ ਹਜ਼ਾਰ ਰੁਪਏ।
ਸਾਢੇ ਬੱਤੀ ਹਜ਼ਾਰ ਦੀ।
ਇਹੋ ਸੰਦੀਪ ਜੀ ਆਪਣੇ ਕੋਲ ਮਾਲ ਵਾ, ਤੇ ਬਾਕੀ ਵੀਰਾਂ ਸਾਰਿਆਂ ਨੂੰ ਬੇਨਤੀ ਇਹੋ ਹੀ ਕਰਦੇ ਰਹਿੰਦੇ ਹਰ ਵਾਰ ਆਈ ਵੀ ਆਨਲਾਈਨ ਪੁਰਾਣੇ ਗਾਹਕ ਵਾਸਤੇ ਤੇ ਨਵੇਂ ਵਾਸਤੇ ਨਹੀਂ, ਨਵਾਂ ਆਪਣੀ ਤਸੱਲੀ ਕਰਕੇ ਤੇ ਲੈ ਕੇ ਜਾਵੇ।
ਚਲੋ ਠੀਕ ਆ। ਬਾਜੀ ਬਾਬਾ, ਬਿਲਕੁਲ ਜੀ। ਹਾਂਜੀ
ਬਾਕੀ ਜਦੋਂ ਦੀ ਆਪਾਂ ਵੀਡੀਓ ਪਾਉਂਦੇ ਆ, ਗੱਬਣ ਦਾ ਕਦੀ ਦੁੱਧ ਨਹੀਂ ਦੱਸਿਆ, ਨਾ ਗੱਬਣ ਦੇ ਦੁੱਧ ਦੀ ਸਾਡੀ ਕੋਈ ਗਰੰਟੀ ਆਊ, ਸਿਰਫ ਥਣ ਦੀ ਗਰੰਟੀ ਆਊ।
ਹਾਂਜੀ, ਬਿਲਕੁਲ ਜੀ। ਹੂੰ, ਹਾਂਜੀ
ਮੈਂ ਹਰ ਵਾਰਾਂ ਬੇਨਤੀ ਕਰਦਾ ਨਾ, ਗੱਬਣ ਦੀ ਮੇਰੀ ਕੋਈ ਦੁੱਧ ਦੀ ਗਰੰਟੀ ਨਹੀਂ, ਸਿਰਫ ਥਣ ਦੀ ਗਰੰਟੀ ਤੇ ਪਿੱਛੇ ਦੀ ਗਰੰਟੀ ਆ।
ਹਾਂਜੀ ਹਾਂਜੀ, ਠੀਕ ਹੈ।
ਤੇ ਇਹੋ ਆ, ਬਾਕੀ ਆਵੇ ਜਿਹੜਾ ਇੱਥੇ ਆਵੇ ਉਹ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਤੇ ਆਨਲਾਈਨ ਮੇਰੇ ਵੀਰ ਜਿਹੜੇ ਮੇਰੇ ਨਾਲ ਜੁੜੇ ਨੱਬੇ ਤੋਂ ਬਾਨਵੇਂ ਪਰਸੈਂਟ ਲੋਕ, ਉਹ ਇੱਕ ਫੋਨ ਕਰਦਾ ਮੈਂ ਭੇਜ ਦਿੰਦਾ, ਮੱਝ ਹੋਵੇ ਗਾਂ ਹੋਵੇ ਭੇਜ ਦਿੰਦਾ ਹੈਗਾ।
ਬਸ ਜੀ ਬਸ, ਚਲੋ ਚਲੋ, ਠੀਕ ਠੀਕ ਹੈ ਭਾਜੀ।
ਨਾ ਤੁਹਾਡੇ ਵੀਰ ਦਾ ਸਰਵਣ ਸਿੰਘ ਜੇ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਾਰ-ਬਾਰ ਦੱਸੀਦਾ ਵਾ ਜ਼ਿਲ੍ਹਾ ਗੁਰਦਾਸਪੁਰ ਆ ਮੇਰਾ ਵੀਰ, ਤੇ ਇਸ ਕਰਕੇ ਪਹਿਲਾਂ ਹੀ ਸੋਚ ਲਿਆ ਕਰੋ ਵੀ ਜ਼ਿਲ੍ਹਾ ਗੁਰਦਾਸਪੁਰ ਵਾ, ਹਨਾ, ਵੀ ਕਿੰਨਾ ਕਿਰਾਇਆ ਜੋ ਵੀ ਪੈਣਾ ਪਹਿਲਾਂ ਸੋਚ ਲਿਆ ਕਰੋ, ਇਹ ਚੀਜ਼ ਹੈਗੀ ਆ।
ਆ ਬਸ ਜੀ ਬਸ, ਕਿੰਨਾ ਕਿਰਾਇਆ ਪੈਣਾ ਨਾ ਜੀ।
ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ। ਗਰਮੀ ਬੜੀ ਆ, ਤੁਹਾਡੇ ਵਾਸਤੇ ਲੱਗੇ ਰਹੀਦਾ ਵਾ, ਹਨਾ, ਵੀ ਤੁਹਾਡੀਆਂ ਆਸਾਂ ਤੇ ਪੂਰੇ।
ਬਿਲਕੁਲ ਜੀ ਬਿਲਕੁਲ,
ਬਾਕੀ ਮਾਲ ਆ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ, ਹਨਾ।
ਰਹਿ ਜਾਂਦੀ ਜੀ, ਬਿਲਕੁਲ ਬਿ- ਬਿਲ- ਬਿਲਕੁਲ ਬਿਲਕੁਲ ਬਿਲਕੁਲ।
ਅੱਖਾਂ ਦਾ ਤੋਲ ਆ, ਕਿਹੜਾ ਕੰਡੇ ਦਾ ਤੋਲ ਆ, ਅੱਖਾਂ ਨਾਲ ਹੀ ਵੇਖਣੀਆਂ। ਤੇ ਇਹ ਅੱਖਾਂ ਉੱਨੀ ਇੱਕੀ ਇੱਧਰ ਕਰ ਜਾਂਦੀਆਂ, ਜੇ ਸਾਡੀਆਂ ਕਰ ਜਾਂਦੀਆਂ ਤਾਂ ਤੁਸੀਂ ਚੰਗੀ ਤਰ੍ਹਾਂ ਵੇਖ ਲਿਆ ਕਰੋ ਆ ਕੇ, ਠੀਕ ਆ ਨਾ।
ਬਸ ਜੀ ਬਸ, ਬਿਲਕੁਲ ਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।